ਉਪਰਾਲਾ ਕੀਤਾ ਗਿਆ ਹੈ, ਜਿਹਦੇ ਤਹਿਤ ਅ, ਜਿਹੜੇ ਲੋਕਲ ਸਿਟੀਜ਼ਨਸ ਹੈ, ਜਿਨ੍ਹਾਂ ਦੇ ਮੋਬਾਈਲ ਫੋਨ ਲੋਸਟ ਸੀਗੇ ਜਾਂ ਮਿਸਪਲੇਸ ਸੀਗੇ, ਉਹਨਾਂ ਨੂੰ ਟਰੇਸ ਕਰਕੇ ਅਸੀਂ ਅੱਜ ਤਕਰੀਬਨ ਇੱਕ ਸੌ ਦਸ ਮੋਬਾਈਲ ਫੋਨ ਉਹਨਾਂ ਦੇ ਲੌਫੁਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ।
ਕਿੱਦਾਂ ਜੀ? ਬੁਲਾ ਲਓ ਮਾੜਾ ਜਿਹਾ ਨਾਲ।
कितना नंबर सीरियल डाला उसमें? वो लड़के के बाजू में।
ਲਾਈਟ ਦਾ ਫਾਇਦਾ ਨਹੀਂ ਹੈਗਾ, ਲਾਈਟ ਦਾ ਫਾਇਦਾ ਨਹੀਂ ਹੈਗਾ।
ਸੀਰੀਅਲ ਨੰਬਰ ਸੱਤ, ਹੁਸ਼ਿਆਰ ਸਿੰਘ।
ਠੀਕ ਹੈ।
ਸੀਰੀਅਲ ਨੰਬਰ ਦਸ, ਐਡਵੋਕੇਟ ਚੰਦਨਪੁਰੀ ਇੰਦਰ ਕੁਮਾਰ। ਸੀਰੀਅਲ ਨੰਬਰ ਬਾਰਾਂ, ਸਰਿਤਾ। ਸੀਰੀਅਲ ਨੰਬਰ ਚੌਦਾਂ, ਖੁਸ਼ਪ੍ਰੀਤ ਸਿੰਘ।
ਨੰਬਰ ਬਾਈ ਜਸਵੀਰ ਸਿੰਘ।
ਬਿਸ਼ਨੋਈ ਜੀ।
ਵਿਕਰਮ ਜੀ, ਜਿਹੜਾ ਤੁਹਾਨੂੰ ਅੱਜ ਮੋਬਾਈਲ ਮਿਲਿਆ, ਤੁਸੀਂ ਪਹਿਲਾਂ ਦੱਸੋ ਰਹਿਣ ਵਾਲੇ ਕਿੱਥੇ ਦੇ ਆ?
ਮੈਂ ਗੰਗਾਨਗਰ ਜ਼ਿਲ੍ਹੇ ਰਾਜਸਥਾਨ ਦਾ ਜੀ।
ਤੇ ਕੀ ਕਰਨ ਆਏ ਸੀ ਇੱਥੇ ਜਦੋਂ?
ਇੱਥੇ ਮੈਂ ਟਰੱਕ ਲੈ ਕੇ ਆਇਆ ਸੀ ਜੀ ਨਡਾਲੇ।
ਕਦੋਂ?
ਦਸਵੇਂ ਮਹੀਨੇ 'ਚ, ਦੋ ਹਜ਼ਾਰ ਚੌਵੀ 'ਚ, ਸੱਤ ਤਾਰੀਖ ਨੂੰ ਰਾਤ ਨੂੰ ਰਾਤ ਨੂੰ ਚੋਰੀ ਹੋ ਗਿਆ ਸੀ।
ਅੱਛਾ ਜੀ, ਤੇ ਤੁਹਾਡਾ ਤੇ ਤੁਹਾਡਾ ਅੱਛਾ ਜੀ, ਕਿਹੜਾ ਕਿਹੜਾ ਮੋਬਾਈਲ ਸੀ ਤੁਹਾਡਾ?
ਵੀਵੋ ਵੀ ਉਨੱਤੀ ਜੀ।
ਵੀ ਵੀ ਉਨੱਤੀ ਸੀਗਾ। ਹੁਣ ਤੁਸੀਂ ਸਪੈਸ਼ਲ ਗੰਗਾ ਨਗਰ ਤੋਂ ਮੋਬਾਈਲ ਲੈਣ ਆਏ ਹੋ?
ਹਾਂਜੀ ਹਾਂਜੀ, ਸਪੈਸ਼ਲ ਗੰਗਾਨਗਰ। ਕੱਲ੍ਹ ਇਹਨਾਂ ਨੇ ਫੋਨ ਕਰਿਆ ਜੀ ਮੇਰੇ ਕੋਲ, ਫਿਰ ਮੈਂ ਅੱਜ ਬਾਰਾਂ ਵਜੇ ਪਹੁੰਚਿਆ ਇੱਥੇ ਜੀ।
ਅੱਛਾ ਅੱਛਾ, ਤੇ ਕਿੱਦਾਂ ਦਾ ਜ਼ਿਲ੍ਹਾ ਪੁਲਿਸ ਦੀ ਕਾਰਵਾਈ?
ਬਹੁਤ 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 ਧੰਨਵਾਦ ਪੰਜਾਬ ਪੁਲਿਸ, ਕਪੂਰਥਲਾ ਪੁਲਿਸ ਦਾ ਜੀ, ਜਿਨ੍ਹਾਂ ਨੇ ਮੈਨੂੰ ਫੋਨ ਦਵਾਇਆ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ।
ਮਿਹਰਬਾਨੀ।
ਮੇਰਾ ਨਾਮ ਜੀ ਹਰਮੀਤ ਸਿੰਘ ਜੀ, ਮੈਂ ਫਗਵਾੜਾ ਸ਼ਹਿਰ ਦਾ ਰਹਿਣ ਵਾਲਾ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਤਾਂ ਜਿਹੜਾ ਤੁਹਾਡਾ ਅੱਜ ਪੰਜਾਬ ਪੁਲਿਸ ਵੱਲੋਂ ਮੋਬਾਈਲ ਲੱਭ ਕੇ ਦਿੱਤਾ ਵਾ, ਤਾਂ ਕਿੱਦਾਂ ਮਹਿਸੂ- ਅਹ ਮਹਿਸੂਸ ਕਰਦੇ?
ਕਿੱਥੇ ਕਿੱਦਾਂ ਗਵਾਚਿਆ ਸੀਗਾ ਤੇ ਇਹ ਕਿਸ ਤਰ੍ਹਾਂ ਤੁਹਾਨੂੰ ਅੱਜ ਮਿਲਿਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਮੈਨੂੰ ਪਹਿਲੀ ਗੱਲ ਤਾਂ ਬਹੁਤ ਹੀ ਖੁਸ਼ੀ ਹੋਈ ਹੈ ਜੀ, ਕਿਉਂਕਿ ਮੈਨੂੰ ਬਿਲਕੁਲ ਉਮੀਦ ਨਹੀਂ ਸੀ ਮੇਰਾ ਫੋਨ ਮਿਲੇਗਾ ਮੈਨੂੰ। ਅਤੇ ਇਹ ਮੇਰਾ ਫੋਨ ਪਿਛਲੇ ਸਾਲ ਚੌਵੀ ਮਈ ਨੂੰ ਗੁਆਚਿਆ ਸੀ, ਤੇਈ ਚੌਵੀ ਮਈ ਨੂੰ ਫਗਵਾੜੇ ਫਗਵਾੜੇ ਦੇ ਵਿੱਚ ਆਸ਼ੀਸ਼ ਹੋਟਲ ਵਿੱਚ ਫੰਕਸ਼ਨ ਸੀਗਾ ਬਾਦਲ ਸਾਹਿਬ ਦਾ, ਉਹਨਾਂ ਦੇ ਰੈਲੀ ਦੇ ਵਿੱਚ ਗੁਆਚਿਆ ਸੀਗਾ। ਅਤੇ ਮੈਨੂੰ ਕੋਈ ਉਮੀਦ ਨਹੀਂ ਸੀਗੀ ਕਿ ਫੋਨ ਮੇਰਾ ਮਿਲੇਗਾ। ਅਤੇ ਮੇਰਾ ਫਰਵਰੀ ਦੇ ਵਿੱਚ ਫੋਨ ਔਨ ਹੋਇਆ ਅਤੇ ਮੈਨੂੰ ਮੈਨੂੰ ਕਾਫੀ ਗੇੜੇ ਵੀ ਕੱਢਣੇ ਪਏ, ਇੱਦਾਂ ਦੀ ਗੱਲ ਨਹੀਂ। ਪਹਿਲਾਂ ਫਗਵਾੜੇ ਮੈਂ ਥਾਣੇ ਵਿੱਚ ਜਾਂਦਾ ਰਿਹਾ, ਦੋ ਤਿੰਨ ਗੇੜੇ ਉੱਥੇ ਵੀ ਮੇਰੇ ਲੱਗੇ, ਤਿੰਨ ਚਾਰ ਗੇੜੇ। ਫਿਰ ਉਸ ਤੋਂ ਬਾਅਦ ਮੈਨੂੰ ਕਪੂਰਥਲੇ ਤੋਂ ਕਾਲ ਆਈ ਜਾਂ ਕਿੱਦਾਂ, ਫਿਰ ਮੈਂ ਮੈਂ ਇੱਥੇ ਤੱਕ ਪਹੁੰਚਿਆ, ਮਤਲਬ ਕਾਲ ਕਰਦਾ ਕਰਦਾ।
ਕਿੰਨੀ ਕਿੰਨੀ ਕੀਮਤ?
ਮੇਰਾ ਨਾਮ ਮਨਦੀਪ ਕੌਰ ਆ ਅਤੇ ਮੈਂ ਪੁਲਿਸ ਦਾ ਬਹੁਤ ਹੀ ਐਪਰੀਸ਼ੀਏਟ ਕਰਦੀ ਹਾਂ ਕਿ ਉਹਨਾਂ ਨੇ ਮੇਰਾ ਫੋਨ ਵਿਦਇਨ ਟੂ ਮੰਥ ਦੇ ਵਿੱਚ ਹੀ ਉਹਨਾਂ ਨੇ ਲੱਭ ਕੇ ਦੇ ਦਿੱਤਾ ਕਿਉਂ ਅਤੇ ਮੈਂ ਸੀਰੀਅਸਲੀ ਥੈਂਕਫੁਲ ਕਰਦੀ ਹਾਂ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਫੋਨ ਮੈਨੂੰ ਮਿਲ ਜੂਗਾ, ਕਿਉਂਕਿ ਅਸੀਂ ਹੋਪ ਖੋ ਚੁੱਕੇ ਸੀਗਾ ਕਿ ਹਾਂ ਕਿ ਸਾਨੂੰ ਫੋਨ ਮਿਲਣਾ ਕਿ ਨਹੀਂ ਮਿਲਣਾ, ਬਟ ਅਨਫੋਰਚੂਨੇਟਲੀ ਕੱਲ੍ਹ ਫੋਨ ਆਇਆ ਅਤੇ then ਉਹਨਾਂ ਨੇ ਕਿਹਾ ਤੁਹਾਡਾ ਫੋਨ ਮਿਲ ਗਿਆ ਆ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅ, ਮੈਂ ਫਗਵਾੜੇ ਤੋਂ ਰਹਿਣ ਵਾਲੀ ਹਾਂ ਅਤੇ ਮੈਂ ਸਟੂਡੈਂਟ ਹਾਂ।
ਜੋਬ ਕੀ ਕਰਦੇ? ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਸਟੂਡੈਂਟ ਜਿਹੜਾ ਹੁੰਦਾ ਵਾ ਬੜੀ ਮਿਹਨਤ ਨਾਲ ਜਾਂ ਕਿਸ ਤਰ੍ਹਾਂ ਮੋਬਾਈਲ ਲੈਂਦਾ ਵਾ?
ਹਾਂਜੀ, ਐਕਚੁਅਲੀ ਪੇਰੈਂਟਸ ਨੇ ਕਿੱਦਾਂ ਲੈ ਕੇ ਦਿੱਤਾ ਉਹ ਤਾਂ ਉਹਨਾਂ ਨੂੰ ਪਤਾ, ਉਹਨਾਂ ਨੇ ਗਿਫਟਡ ਕੀਤੇ ਹੁੰਦੇ ਆ ਫੋਨ। ਸੋ ਮੈਂ ਉਹ ਵੀ ਬਹੁਤ ਖੁਸ਼ ਸੀਗੇ ਜਦੋਂ ਉਹਨਾਂ ਨੇ ਦੱਸ ਦੱਸਿਆ ਕਿ ਹਾਂ ਫੋਨ ਮਿਲ ਗਿਆ ਆ।
ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਲਾਸਟ 'ਚ ਤੁਸੀਂ ਧੰਨਵਾਦ ਕਰਨਾ ਚਾਹੁੰਦੇ ਹੋ?
ਮੈਂ ਹਮੇਸ਼ਾ ਉਹੀ ਇਹੀ ਕਹਿਣਾ ਚਾਹੂੰਗੀ ਪੰਜਾਬ ਪੁਲਿਸ ਨੂੰ ਕਿ ਜਿੱਦਾਂ ਸਾਡੇ ਫੋਨ ਮਿਲਿਆ ਕਿ ਅਤੇ ਬਾਕੀ ਵੀ ਹਮੇਸ਼ਾ ਉਹ ਮਤਲਬ ਕਿ ਸਪੋਰਟ ਕਰਦੇ ਆ ਹਰ ਇੱਕ ਪਰਸਨ ਦੀ ਕਿ ਹਾਂ ਅਤੇ ਹਰ ਇੱਕ ਜਲਦੀ ਤੋਂ ਜਲਦੀ ਉਹ ਮਤਲਬ ਕਿ ਮਤਲਬ ਹਰ ਇੱਕ ਸੋਲਵ ਪ੍ਰੋਬਲਮ ਕਰਦੇ ਆ।
ਜੀ ਸਰ ਜੀ, ਅੱਜ ਦੀ ਪ੍ਰੈਸ ਕਾਨਫਰੰਸ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਹੈ, ਜਿਨ੍ਹਾਂ ਦੇ ਮੋਬਾਈਲ ਫੋਨ ਲੋਸਟ ਸੀਗੇ ਜਾਂ ਮਿਸਪਲੇਸ ਸੀਗੇ, ਉਹਨਾਂ ਨੂੰ ਟਰੇਸ ਕਰਕੇ ਅਸੀਂ ਅੱਜ ਤਕਰੀਬਨ ਇੱਕ ਸੌ ਦਸ ਮੋਬਾਈਲ ਫੋਨ ਉਹਨਾਂ ਦੇ ਲੌਫੁਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ।
ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ C E I R ਹੈਗਾ ਹੈ, ਉਹਦੀ ਵਰਤੋਂ ਕਰਕੇ ਆਪਾਂ ਜਿਹੜੇ ਇੱਕ ਸੌ ਦਸ ਮੋਬਾਈਲ ਫੋਨ ਰਿਕਵਰ ਕੀਤੇ ਹਨ ਤੇ ਉਹਨਾਂ ਨੂੰ ਲੌਫੁਲ ਓਨਰਸ ਨੂੰ ਅਸੀਂ ਅ, ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਹਾਂ। ਮੈਂ ਸਾਰੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੈਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ, ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ। ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੁਹਾਡਾ ਜਿਹੜਾ ਫੋਨ ਹੈ, ਉਹ ਛੇਤੀ ਤੋਂ ਛੇਤੀ ਟਰੇਸ ਵੀ ਕੀਤਾ ਜਾਊਗਾ। ਦੂਜਾ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਹੈ, ਤਾਂ ਇਹਦੇ ਪ੍ਰਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਅ, ਜਿਹੜੇ ਸਿਟੀਜ਼ਨਸ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ। ਅ, ਆਪਣੇ ਜਿਹੜੇ ਪਾਸਵਰਡਸ ਹੋ ਗਏ, O T Ps ਹੋ ਗਏ, ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ। ਆਪਣੀ ਵਧੀਆ ਜਿਹੜੀ ਪ੍ਰੈਕਟਿਸਿਸ ਹੈ, ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰਾਡ ਕਾਲ ਆਉਂਦੀ ਹੈ ਜਾਂ ਕੋਈ ਫਰਾਡ ਮੈਸੇਜ ਆਉਂਦਾ ਹੈ, ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ। ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟ੍ਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ ਉੱਨੀ ਸੌ ਤੀਹ ਹੈਗਾ ਹੈ। ਇਮੀਡੀਏਟਲੀ ਤੁਸੀਂ ਉਹਦੇ ਤੇ ਉੱਨੀ ਸੌ ਤੀਹ ਨੰਬਰ ਡਾਇਲ ਕਰਕੇ ਉਹਨੂੰ ਰਿਪੋਰਟ ਕਰੋ। ਇਹ ਜਿਹੜੀ ਤੁਹਾਡੀ ਬੈਂਕ ਟ੍ਰਾਂਜੈਕਸ਼ਨ ਹੈ, ਉਹ ਫਰੀਜ਼ ਵੀ ਕਰਾਈ ਜਾ ਸਕਦੀ ਹੈ।
ਸਰ, ਜਿਹੜੇ ਮੋਬਾਈਲ ਰਿਕਵਰ ਹੋਏ ਆ, ਇਹ ਪੰਜਾਬ ਭਰ ਚੋਂ ਆ ਜਾਂ ਜ਼ਿਲ੍ਹੇ ਭਰ ਦੇ ਹੀ ਆ ਸਾਰੇ ਮੋਬਾਈਲ ਜਿਹੜੇ ਰਿਕਵਰ?
ਇਹ ਮੈਜੋਰਿਟੀ ਜਿਹੜੇ ਹੈਗੇ ਆ, ਆਪਣੇ ਅ, ਪੰਜਾਬ ਸਟੇਟ ਦੇ ਹੀ ਹੈਗੇ ਆ।
ਸਰ ਸਰ ਜੇ
ਕਿ
ਇਹ ਤੇ ਅਦਰ ਸਟੇਟਸ ਦੇ ਵੀ ਹੈਗੇ ਆ।
ਸਰ, ਇੱਕ ਸੌ ਦਸ ਜਿਹੜੇ ਮੋਬਾਈਲ ਆ, ਇੱਕ ਸੌ ਦਸ ਦੇ ਇੱਕ ਸੌ ਦਸ ਜਿਹੜੇ ਆ, ਇਹ ਅਹ, ਇਹਦੇ ਵਿੱਚ ਕੋਈ ਲੁੱਟ ਖੋਹ ਵਾਲੇ ਨਹੀਂ ਕਿ ਸਿਰਫ ਇਹ ਮੰਨ ਲਓ ਕਿਸੇ ਦਾ ਮੋਬਾਈਲ ਡਿੱਗ ਪਿਆ ਜਾਂ ਕਿਤੇ ਕਿਸੇ ਦਾ ਰਹਿ ਗਿਆ, ਮਿਸ ਹੋ ਗਿਆ, ਇਹ ਉਹ ਮੋਬਾਈਲ ਹੈ?
ਪ੍ਰਾਇਮਰੀਲੀ ਇਹ ਉਹ ਮੋਬਾਈਲ ਫੋਨ ਹੈ ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈ ਮਿਸਿੰਗ ਜਾਂ ਲੋਸਟ ਦੀ ਦਿੱਤੀ ਗਈ ਹੈ। ਪ੍ਰਾਇਮਰੀਲੀ ਉਹ ਮੋਬਾਈਲ ਫੋਨ ਅਸੀਂ ਇੱਕ ਸੌ ਦਸ ਟਰੇਸ ਕੀਤੇ ਆ।
ਪਰ ਸਰ, ਹੁੰਦਾ ਤਾਂ ਇਸ ਤਰ੍ਹਾਂ ਕਿ ਮੋਬਾਈਲ ਜਿਹੜੇ ਆ ਜ਼ਿਆਦਾਤਰ ਅ, ਲੁੱਟੇ ਜਾਂਦੇ ਆ। ਉਸ ਤੋਂ ਬਾਅਦ ਅ, ਜਿਸ ਤਰ੍ਹਾਂ ਪਹਿਲੇ ਅ, ਗੱਲਬਾਤ ਕੀਤੀ ਗਈ ਸਾਡੇ ਨਾਲ ਕਿ ਰਿਪੋਰਟ ਲਿਖਾਉਣ ਜਾਂਦੇ ਆ, ਰਿਪੋਰਟ ਦੇ ਵਿੱਚ ਮਿਸਿੰਗ ਦਾ ਜਿਹੜਾ ਵਾ ਉਹ ਅ, ਜ਼ਿਕਰ ਕੀਤਾ ਜਾਂਦਾ, ਲੁੱਟਾਂ ਖੋਹਾਂ ਦਾ ਨਹੀਂ ਕੀਤਾ ਜਾਂਦਾ।
ਮੈਂ ਮੀਡੀਆ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਿਟੀਜ਼ਨਸ ਸਾਡੇ ਕੋਲ ਆਉਣ, ਜੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਸਨੈਚ ਹੁੰਦਾ ਹੈ, ਇਮੀਡੀਏਟਲੀ ਕਾਰਵਾਈ ਕਰਦੇ ਹੋਏ ਸੰਬੰਧਿਤ ਜਿਹੜਾ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਤਫਤੀਸ਼ ਕੀਤੀ ਜਾਊਗੀ। ਜੇ ਅ, ਅ, ਲੋਕ ਆਪੇ ਆ ਕੇ ਕਹਿੰਦੇ ਹਨ ਕਿ ਉਹ ਮੋਬਾਈਲ ਫੋਨ ਲੋਸਟ ਹੋ ਗਿਆ ਜਾਂ ਮਿਸਿੰਗ ਹੈ, ਤਾਂ ਮੈਨੂੰ ਟਰੇਸ ਕਰਕੇ ਦਿਓ, ਤੇ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਅੱਜ ਸਰ ਜਿਹੜੇ ਮੋਬਾਈਲ ਲੈਣ ਆਏ ਆ, ਇਹ ਪੰਜਾਬ ਦੇ ਅਤੇ ਪੰਜਾਬ ਤੋਂ ਬਾਹਰਲੀ ਸਟੇਟ ਦੇ ਕਿਹੜੀ ਕਿਹੜੀ ਜਗ੍ਹਾ ਤੋਂ ਲੈਣ ਲਈ ਆਏ ਆ?
ਲੋਕਲ ਮੈਜੋਰਿਟੀ ਜਿਹੜੇ ਹੈਗੇ ਆ, ਉਹ ਲੋਕਲ ਕਪੂਰਥਲਾ ਜ਼ਿਲ੍ਹੇ।